ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇ ਵਿੱਚ ਤੁਸੀਂ ਜਿਹੜਾ ਬੱਚਾ ਦੇਖ ਰਹੇ ਹੋ, ਇਹ ਬੱਚਾ ਸਰਕਾਰੀ ਪ੍ਰਾਇਮਰੀ ਸਕੂਲ ਧਨੇਰ ਦਾ ਪਹਿਲੀ ਜਮਾਤ ਦਾ ਵਿਦਿਆਰਥੀ ਆ, ਤਰਨਵੀਰ ਸਿੰਘ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਨੌਜਵਾਨਾਂ ਨੂੰ, ਬੱਚਿਆਂ ਨੂੰ ਕੇਸ ਰੱਖਣ ਦਾ, ਪੱਗ ਬੰਨ੍ਹਣ ਦਾ ਬਹੁਤ ਘੱਟ ਚਾਅ ਗਾ, ਪਰ ਇਹ ਤਰਨਵੀਰ ਸਿੰਘ, ਇਹ ਬੱਚੇ ਨੂੰ ਪੱਗ ਬੰਨ੍ਹਣ ਦਾ, ਬੰਨ੍ਹਾਉਣ ਦਾ ਬਚਪਨ ਤੋਂ ਹੀ ਬਹੁਤ ਚਾਅ ਗਾ, ਜਿਹਦੇ ਕਰਕੇ ਆਪਾਂ ਇਹ ਵੀਡੀਓ ਪਾ ਰਹੇ ਹਾਂ ਵੀ ਜਿਹੜੇ ਹੋਰ ਬੱਚੇ ਆ, ਉਹ ਇਹ ਤੋਂ ਪ੍ਰੇਰਨਾ ਲੈਣਗੇ। ਤਰਨਵੀਰ ਸਿੰਘ ਪਹਿਲੀ 'ਚ ਆ, ਜਦੋਂ ਇਹ ਪ੍ਰੀ ਪ੍ਰਾਇਮਰੀ ਦੇ ਵਿੱਚ ਸੀਗਾ, ਉਦੋਂ ਤੋਂ ਹੀ ਹਰ ਰੋਜ਼ ਇਹ ਪੱਗ ਬੰਨ੍ਹ ਕੇ ਆਉਂਦਾ ਤੇ ਸਾਰਾ ਦਿਨ ਪੂਰਾ ਪੱਗ ਦੇ ਨਾਲ ਫੱਬਦਾ ਗਾ। ਸਕੂਲ ਦੇ ਵਿੱਚ ਸਾਰਿਆਂ ਨੂੰ ਪਿਆਰਾ ਲੱਗਦਾ ਗਾ, ਸਾਰੇ ਇਹਨੂੰ ਬਹੁਤ ਪਿਆਰ ਕਰਦੇ ਆ ਤੇ ਪੜ੍ਹਾਈ ਵੀ ਵਧੀਆ ਕਰਦਾ ਗਾ, ਖੇਡਦਾ ਵੀ ਵਧੀਆ ਗਾ ਤੇ ਕੋਈ ਜ਼ਿਆਦਾ ਸ਼ਰਾਰਤ ਵੀ ਨਹੀਂ ਕਰਦਾ। ਦੂਸਰਾ, ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਤਰਨਵੀਰ ਦੀ ਮਾਤਾ ਹਰਪ੍ਰੀਤ ਕੌਰ, ਉਹਨੂੰ ਵੀ ਸਲੂਟ ਆ, ਮਾਂ ਨੂੰ ਵੀ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਬੱਚਿਆਂ ਦੇ ਸਾਨੂੰ ਜੂੜਾ ਨਾ ਕਰਨਾ ਪਵੇ, ਪੱਗ ਨਾ ਬੰਨ੍ਹਣੀ ਪਵੇ, ਕੇਸ ਨਾ ਧੋਣੇ ਪੈਣ, ਕੰਘਾ ਨਾ ਕਰਨਾ ਪਵੇ। ਆਮ ਤੌਰ 'ਤੇ ਇਹੀ ਰੁਝਾਨ ਬਣਿਆ ਕਿ ਬੱਚਿਆਂ ਦੇ ਜਿਹੜੇ ਕੇਸ ਆ, ਉਹ ਆਪਾਂ ਕਟਵਾ ਦਿੰਦੇ ਹਾਂ। ਖੁਦ ਮਾਪੇ ਜਿਹੜੇ ਉਹ ਨਾਈਆਂ ਦੀ ਦੁਕਾਨਾਂ 'ਤੇ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਆ। ਤੇ ਅਸੀਂ ਆਪਣਾ ਜਿਹੜਾ ਉਹ ਪੁਰਾਣਾ ਵਿਰਸਾ ਗਾ, ਮਾਵਾਂ ਨੇ ਸਿੱਖੀ ਦੀ ਖਾਤਰ ਆਪਣੇ ਬੱਚਿਆਂ ਦੇ ਜਿਹੜੇ ਟੋਟੇ ਆ ਉਹ ਕਰਕੇ ਹਾਰ ਗਲਾਂ 'ਚ ਪਵਾ ਲਏ ਸੀ, ਪਰ ਆਪਣਾ ਜਿਹੜਾ ਸਿੱਖੀ ਦਾ ਵਿਰਸਾ, ਕੇਸਾਂ ਦਾ ਵਿਰਸਾ ਗਾ, ਉਹ ਛੱਡਿਆ ਨਹੀਂ। ਸੋ ਇਸ ਮਾਂ ਨੂੰ ਵੀ, ਹਰਪ੍ਰੀਤ ਕੌਰ ਨੂੰ ਵੀ ਬਹੁਤ ਬਹੁਤ ਜਿਹੜਾ ਇਸ ਗੱਲ ਦਾ ਸਾਨੂੰ ਮਾਣ ਆ ਵੀ ਮਾਤਾ ਹਰਪ੍ਰੀਤ ਕੌਰ ਹਰ ਰੋਜ਼ ਆਪਣੇ ਬੱਚੇ ਨੂੰ ਪੂਰੇ ਸ਼ੌਂਕ ਦੇ ਨਾਲ, ਪੂਰੇ ਪਿਆਰ ਦੇ ਨਾਲ, ਰੀਝ ਦੇ ਨਾਲ ਉਹਦਾ ਪਹਿਲਾਂ ਜੂੜਾ ਕਰਦੀ ਆ, ਫਿਰ ਰੁਮਾਲ ਬੰਨ੍ਹਦੀ ਆ ਤੇ ਉਸ ਤੋਂ ਬਾਅਦ ਪੱਗ ਨੂੰ ਸਜਾਉਂਦੀ ਆ ਬਹੁਤ ਹੀ ਰੀਝ ਦੇ ਨਾਲ। ਤੇ ਇਹ ਵੀਡੀਓ ਪਾਉਣ ਦਾ ਆਪਣਾ ਮਕਸਦ ਇਹੀ ਸੀਗਾ ਵੀ ਜਿਹੜੇ ਹੋਰ ਬੱਚੇ ਨੇ, ਹੋਰ ਮਾਪੇ ਆ, ਉਹ ਜ਼ਰੂਰ ਇਸ ਤੋਂ ਪ੍ਰੇਰਨਾ ਲੈਣਗੇ ਤੇ ਸਾਡੇ ਜਿਹੜਾ ਅਮੀਰ ਸੱਭਿਆਚਾਰ ਆ, ਸਾਡਾ ਅਮੀਰ ਵਿਰਸਾ ਗਾ, ਉਹਨੂੰ ਅਪਣਾਉਣਗੇ ਤੇ ਆਪਣੇ ਬੱਚਿਆਂ ਦੇ ਤਰਨਵੀਰ ਵਾਂਗੂ ਕੇਸ ਰੱਖਣਗੇ, ਪੱਗਾਂ ਬੰਨ੍ਹਣਗੇ। ਤੇ ਜਲਦੀ ਹੀ ਬੱਚਿਆਂ ਦੇ ਪੱਗਾਂ ਦਾ ਜਿਹੜਾ ਕੋਰਸ ਆ, ਪੱਗਾਂ ਦੀ ਬੰਨ੍ਹਣ ਦੀ ਟ੍ਰੇਨਿੰਗ ਆ, ਉਹ ਆਪਾਂ ਪਿੰਡ ਪੱਧਰ 'ਤੇ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਬੱਚੇ ਸੋਹਣੀ ਜਿਹੜੀ ਪੱਗ ਬੰਨ੍ਹਣੀ ਸਿੱਖ ਸਕਣ। ਤੇ ਸਾਨੂੰ ਸਾਰਿਆਂ ਨੂੰ ਹੀ ਇਸ ਬੱਚੇ ਤੋਂ, ਇਸ ਮਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਤੇ ਆਸ ਕਰਦੇ ਹਾਂ ਵੀ ਜਿਹੜਾ ਤਰਨਵੀਰ ਆ, ਇਹਦੀ ਮਾਤਾ ਜੀ, ਇਹਨਾਂ ਨੂੰ ਵੀ ਆਪਣੇ 'ਤੇ ਮਾਣ ਹੋਊਗਾ ਤੇ ਪਿੰਡ ਧਨੇਰ ਦੇ ਜਿੰਨੇ ਵੀ